ਆਰ ਦਾ ਗਾੜੀ ਬਹੁਤ ਕੁਛ ਰਹੀ ਆ ਇੱਥੇ ਆ ਕੇ ਦੇਖੋ ਸਰਕਾਰ ਭੈਣ ਚ ਦੌਂਦੀ ਆ ਇੱਥੇ ਹਾਂ ਇੱਥੇ ਆ ਕੇ ਇੱਥੇ ਅਸੀਂ ਗੰਦ ਖਾਂਦੇ ਆ ਸਾਡੇ ਜਵਾਕ ਗੰਦ ਖਾਂਦੇ ਆ ਹੁਣ ਭੈਣ ਚ ਦੌਣ ਇੱਥੇ ਆ ਕੇ ਬਿਲਕੁਲ ਜੈ ਭਗਵਾਨ ਜੈ ਭਗਵਾਨ ਕਿਸਾਨ ਮੋਰ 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 ਜੀ ਵੀ ਮਾਰੂਗੇ ਮੋਰ ਮੋਰ ਜੀ ਵੀ ਮਾਰੂਗੇ ਮੋਰ ਮੋਰ ਪੰਜਾਬ ਸਰਕਾਰ ਮੋਰ ਮੋਰ ਇਹ ਵੀਡੀਓ ਤੁਸੀਂ ਸ਼ੇਅਰ ਕਰਕੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਤੱਕ ਪਹੁੰਚਦੀ ਕਰਨੀ ਆ ਰੌਲਾ ਕੀ ਆ ਆ ਪੰਜਾਬ ਦੇ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿੱਤਾ ਹੈ ਆ ਬੀਬੀਆਂ ਖੜੀਆਂ ਨੇ ਇਸ ਪਾਸੇ ਵੀਰ ਖੜੇ ਨੇ ਬਜ਼ੁਰਗ ਖੜੇ ਨੇ ਇਹ ਕੌਣ ਬੰਦੇ ਨੇ ਜੀਣਾ ਨੇ ਆਪ ਦੇ ਸਿਰ 'ਚ ਆਪ ਕਹਾੜੀ ਮਾਰੀ ਆ ਕਹਿਣ ਦਾ ਮਤਲਬ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਤੇ ਅੱਜ ਮੁੱਦਾ ਕੀ ਹੈ ਧਰਨਾ ਲਾਇਆ ਇਹਨਾਂ ਨੇ ਇੱਕ ਇਹ ਵਾਰ ਨੰਬਰ 7 9 ਪੈਂਦਾ 3 ਐਮਸੀਆਂ ਦੇ ਵਾਰ ਰਲਦੇ ਨੇ ਤੇ ਜਗਰਾਉਂ ਦੇ ਵਿੱਚ ਅੱਡਾ ਰਾਏਕੋਟ ਤੋਂ ਭੱਦਰਕਾਲੀ ਮੰਦਿਰ ਨੂੰ ਇਹ ਜੋੜ ਦੀ ਸੜਕ ਉਸ ਤੋਂ ਅੱਗੇ ਕੌਕੇ ਨਾਨਕਸਰ ਵੱਲ ਨੂੰ ਜਾਂਦੀ ਇਹ ਸੜਕ ਮੇਨ ਜਿੱਥੇ ਕੀ ਧਰਨਾ ਲਾਇਆ ਹੋਇਆ ਹੈ ਅੱਜ ਤੁਸੀਂ ਦੇਖ ਲਓ ਵੀ ਕਿੰਨੇ ਜਣੇ ਖੜੇ ਨੇ ਮੁੱਦਾ ਕੀ ਹੈ ਰੌਲਾ ਕੀ ਹੈ ਰੌਲਾ ਇਹ ਹੈ ਵੀ ਇਹਨਾਂ ਦੇ ਬੱਚਿਆਂ ਨੂੰ ਪੀਣ ਲਈ ਸਾਫ਼ ਪਾਣੀ ਨਸੀਬ ਨਹੀਂ ਹੁੰਦਾ ਮੁੱਦਾ ਕੀ ਹੈ ਮੁੱਦਾ ਇਹ ਹੈ ਵੀ ਇਹ ਲੋਕ ਅੱਜ ਕੰਦਾਂ 'ਚ ਟੱਕਰਾ ਮਾਰ ਰਹੇ ਨੇ ਤੁਹਾਡੀ ਸਰਕਾਰ ਦੇ ਜਿਹੜੇ ਐਮ ਐਲ ਏ ਸਾਹਿਬ ਨੇ ਐਮ ਪੀ ਸਾਹਿਬ ਨੇ ਤੇ ਐਮ ਸੀ ਸਾਹਿਬ ਨੇ ਉਹਨਾਂ ਨੂੰ ਵੋਟਾਂ ਪਾ ਕੇ ਕਿਉਂ ਕਿਉਂਕਿ ਭਾਈ ਇਹਨਾਂ ਦੀ ਸੁਣਵਾਈ ਕੋਈ ਨਹੀਂ ਹੋ ਰਹੀ ਨਗਰ ਕੌਂਸਲ ਜਗਰਾਉਂ ਜਿਹਨੂੰ 100 'ਚੋਂ ਸਿਰਫ ਮੈਂ ਇੱਕ ਅਦਾ ਨੰਬਰ ਦਿੰਦਾ ਉਹ ਵੀ ਕਾਹਦਾ ਵੀ ਹਾਂ ਭਾਈ ਰੌਲਾ ਪੈਣ ਤੋਂ ਬਾਅਦ ਹੀ ਪਹੁੰਚ ਜਾਂਦੇ ਨੇ 99% ਨਗਰ ਕੌਂਸਲ ਸਾਡੀ ਫੇਲ ਹੈ ਇਹ ਇਹਨਾਂ ਦੇ ਘਰਾਂ ਦੇ ਵਿੱਚ ਆ ਪਾਈਪਾਂ ਪਾ ਰਹੇ ਸੀ ਜਿਹੜੇ ਇੰਟਰਨੈਟ ਕੰਪਨੀ ਵਾਲੇ ਤਾਂ ਉਹਨਾਂ ਨੇ ਆ ਟੋਏ ਪੱਟ ਕੇ ਛੱड़ਤੇ ਹੁਣ ਹਰੇਕ ਘਰ ਦੇ ਵਿੱਚ ਗੰਦਾ ਪਾਣੀ ਆਉਂਦਾ ਆਪਾਂ ਕੋਸ਼ਿਸ਼ ਕਰਦੇ ਆਂ ਵੀ ਜਿਹੜਾ ਇੰਚਾਰਜ ਹੈ ਕਿਉਂਕਿ ਜੀ ਈਓ ਸਾਹਿਬ ਤਾਂ ਕਹਿੰਦੇ ਮੈਡੀਕਲ ਲੀਵ ਲੈ ਗਏ ਈਓ ਸਾਹਿਬ ਨਿਕਲ ਚੁੱਕੇ ਨੇ ਤੇ ਜਿਹੜੇ ਆਪਾਂ ਕਹਿ ਲਈਏ ਜੂਨੀਅਰ ਜਿਹੜੇ ਪੋਸਟਾਂ ਤੇ ਅਧਿਕਾਰੀ ਬੈਠੇ ਨੇ ਉਹ ਕਹਿ ਰਹੇ ਜੀ ਅਸੀਂ ਕਰਵਾ ਰਹੇ ਆ ਸਾਡੀ 4 ਦਿਨ ਹੋ ਗਏ ਵੋਟਾਂ 'ਚ ਇਲੈਕਸ਼ਨ ਡਿਊਟੀ ਸੀਗੀ ਪਰ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਕੋਲੇ ਕੋਈ ਨਹੀਂ ਬੋੜਿਆ ਸੋ ਆ ਵੀ ਐਮੀ ਸਾਹਿਬ ਨੂੰ ਮੈਂ ਫੋਨ ਲਾਇਆ ਵਾ ਹੈਲੋ ਹੈਲੋ ਐਮੀ ਸਾਹਿਬ ਬਾਈ ਕੀ ਹਾਲਾ ਵਧੀਆ ਸੁਖਵੀਰ ਬਾਈ ਯਾਰ ਆ ਧਰਨਾ ਲੱਗਿਆ ਹੋਇਆ ਭੱਦਰ ਕਾਲੀ ਮੰਦਰ ਕੋਲੇ ਇਹ ਪੈਪਾਂ ਦਾ ਹੱਲ ਤੁਸੀਂ ਕੀਤਾ ਨਹੀਂ ਲੋਕ ਸੜਕ ਤੇ ਬੈਠੇ ਐ ਰੌਲਾ ਕੀ ਆ ਬਾਈ ਇਹਨੂੰ ਕਿਉਂ ਨਹੀਂ ਆ ਜੀ ਆ ਮੇਰੇ ਧਿਆਨ ਚ ਆਇਆ ਮਸਲਾ ਬਾਈ 15 ਦਿਨ ਹੋ ਗਏ ਮੈਂ ਜੇਹੀ ਦੀ ਡਿਊਟੀ ਲਾਤੀ ਆ ਬ੍ਰਦਰ ਹਾਂਕ ਹਰ ਹਾਲਤ ਜਿਹਨੂੰ ਮਸਲੇ ਨੂੰ ਹੱਲ ਕਰਾਉਨੇ ਆ ਸੀ ਨਹੀਂ ਕਰਾਉਨੇ ਫਿਰ ਬਈ ਭੇਜੋ ਨਾ ਬੰਦੇ ਤਾਂ ਸੜਕ ਤੇ ਬੈਠੇ ਹੁਣ ਸਾਰਾ ਰੋਕਿਆ ਹੋਇਆ ਟ੍ਰੈਫਿਕ ਇਹਨਾਂ ਨੇ ਕਰੋ ਹੱਲ ਆ ਕੇ ਗੱਲ ਕਰੋ ਇਹਨਾਂ ਨਾਲ ਨਹੀਂ ਮੈਂ ਕਹੁੰਦੇ ਆ ਉਹ ਜਿਹੜੇ ਕੰਪਨੀ ਵਾਲੇ ਖੱਤੇ ਆ ਜ ਹਾਂ ਬਈ ਇਹ ਥੋੜਾ ਮੈਂ ਜਦੋਂ ਮੇਰੇ ਧਿਆਨ ਚ ਆਇਆ ਮਸਲਾ ਉਦੋਂ ਹੀ ਲਾਤੀ ਆ ਨਹੀਂ ਠੀਕ ਆ ਮੀ ਸਾਹਿਬ 15 ਦਿਨਾਂ ਦਾ ਹਨਾ ਆਪਾਂ ਪਲੀਜ਼ ਇਹਨੂੰ ਗੌਰ ਕਰੀਏ ਲੋਕ ਬਹੁਤ ਔਖੇ ਆ ਨਹੀਂ ਜੀ ਬ੍ਰਦਰ ਅੱਜ ਧਿਆਨ ਚ ਆਇਆ ਹੁਣ ਤੋਂ ਦੇਖ ਮੈਂ ਇਹਨਾਂ ਦੇ ਮਗਰ ਆਪ ਨਹੀਂ ਕੀ ਇੰਟਰਸਟ ਲੈ ਕੇ ਪੈਂਦਾ ਆ ਕਰੋਨੇ ਕਰੋਨੇ ਬ੍ਰਦਰ ਨੋ ਆ ਬ੍ਰਦਰ ਸੋ ਇਹ ਨਗਰ ਕੌਂਸਲ ਦੇ ਅਧਿਕਾਰੀ ਐਮਈ ਸੀਗੇ ਹਾਂਜੀ ਹੁਣ ਦੱਸੋ ਕੌਣ ਬੋਲੂਗਾ ਆਜੋ ਨੇੜੇ ਲਿਆ ਬਿਆੜੀ ਆਓ ਜੀ ਦੱਸੋ ਦੱਸੋ ਮਾਦਾ ਜਿਹਨਾਂ ਨੇ ਪਨਾਹ ਲ ਲਈ ਤੁਸੀਂ ਦੱਸੋ ਹਾਂ ਦੱਸੋ ਅਸੀਂ ਵੀ ਦੱਸਾਂਗੇ ਬੋਲੋ ਬੋਲੋ ਤੁਸੀਂ ਦੱਸੋ ਹਾਂ ਬੋਲ ਦੀਆਂ ਮੈਂ ਬਾਅਦ ਚ ਬੋਲੋ ਹਾਂ ਬੋਲ ਬੋਲ ਬੇ ਬੋਲ ਬੋਲ ਤੇਰੇ ਮਸਲਾ ਇਹ ਆ ਵੀ ਜਿਹੜੀ ਇਹ ਬੀਐਸਐਨਐਲ ਦੀ ਪੈ ਆਪਣੀ ਪੈ ਰਹੀ ਆ ਲਾਈਨ ਪੈ ਰਹੀ ਆ ਚਲੋ ਜਿਹਦੀ ਗੱਲ ਹੈ ਠੀਕ ਆ ਫੋਨ ਦੀਆਂ ਕਿਸੇ ਦੀਆਂ ਵੀ ਆ ਨਾ ਜਿਹੜੀਆਂ ਪੈ ਰਹੀਆਂ ਆਵਾ ਇਹ ਇੰਨੀ ਦਿੱਕਤ ਆ ਵੀਰੇ ਜਿੱਧਰ ਦੀ ਵੀ ਇਹਨਾਂ ਦੀ ਜਿਹੜੀ ਪਾਈਪ ਪੌਨਲੀ ਮਸ਼ੀਨ ਲੰਗਦੀ ਆ ਉਹ ਜਾਂਦਾ ਜਿਹਦੀ ਸੀਵਰੇਜ ਪਾਈਪ ਆ ਠੀਕ ਆ ਜਿਹਦੀ ਕੋਈ ਵਾਟਰ ਸਪਲਾਈ ਦੀ ਪਾਈਪ ਆ ਠੀਕ ਆ ਉਹ ਤੋੜਦੀ ਜਾਂਦੀ ਆ ਉਹ ਤੋੜਦੀ ਜਾਂਦੀ ਆ ਵੀਰੇ ਇਹ ਨਾ ਇਹਨਾਂ ਨੇ ਪੁੱਛਿਆ ਦੱਸਿਆ ਟੋਏ ਇਹਨਾਂ ਦਾ ਇਹ ਭਰਦੇ ਆ ਠੀਕ ਆ ਉਹ ਪਾਈਪਾਂ ਖਰਾਬ ਹੋ ਕੇ ਜਿਹੜੀ ਪਾਈਪ ਲੀਕ ਹੋ ਜਾਂਦੀਆਂ ਜਾਂ ਸੀਵਰੇਜ ਆ ਜੀ ਆ ਚਾਹੇ ਦੂਸਰੇ ਵਾਟਰ ਸਪਲਾਈ ਨਾਲ ਜੁੜ ਕੇ ਤੇ ਘਰਾਂ ਦੇ ਵਿੱਚ ਜਿਹਦੇ ਦਾ ਪਾਣੀ ਆਉਂਦਾ ਉਹਦੇ ਗੰਦਾ ਆ ਜਾਂਦਾ ਵਾ ਕਈਆਂ ਦੇ ਟੁੱਟੀਆਂ ਹੋਈਆਂ ਪਾਈਪਾਂ ਠੀਕ ਆ ਕੋਈ ਸੁਣਵਾਈ ਨਹੀਂ ਗਈ ਇਹ ਜਿਹੜਾ ਮੁਲਾਜ਼ਮ ਆਉਂਦਾ ਭੇਜਦੇ ਆ ਠੀਕ ਆ ਉਹਨੂੰ ਵੀਰੇ ਕੁਛ ਨਹੀਂ ਪਤਾ ਹੁੰਦਾ ਉਹ ਮਾਰੇ ਆਪਣੇ ਰੈਕੋਰਡ ਉੱਤੇ ਦੋ ਮੁਲਾਹ ਹੋ ਲਿਆ ਕੇ ਉਹ ਪਟਾਇਆ ਕਹਿੰਦਾ ਜੀ ਟੂਟੀ ਠੀਕ ਕਰ ਗਈ ਪਰ ਕੁਛ ਨਹੀਂ ਹੋ ਰਿਹਾ ਵੀਰੇ ਤੇ ਇਹਦੇ ਮਹੀਨਾ ਹੋ ਗਿਆ ਸਾਰਾ ਉਹਨੂੰ ਦਿੱਕਤ ਆ ਬਾਕੀ ਤੁਸੀਂ ਆ ਬੈਣਾ ਖੜੀਆਂ ਵਾ ਪੁੱਛ ਲੈ ਇਹਨਾਂ ਨੂੰ ਤੇ ਸਾਡੇ ਗੁਰਦੁਆਰਾ ਸਾਹਿਬ ਦੀ ਜਿਹੜੀ ਪੈਪ ਸੀਗੀ ਉਹ ਵੀ ਭੰਨਿਆ ਸੀ ਆਪ ਕਰਵਾਈ ਆ ਉਹ ਕਹਿੰਦੇ ਅਸੀਂ ਕਰਵਾ ਕੇ ਗਏ ਆ ਕਿਸੇ ਨੇ ਨਹੀਂ ਕਰਵਾਈ ਘਰ ਨਾ ਲਾਇਆ ਵਾ ਜੀ ਜੀ ਫਿਰ ਅਸੀਂ ਨਗਰ ਕੌਸਤਨ ਜਾ ਕੇ ਬੈਠਾਂਗੇ ਮੂਰੇ ਕੀ ਕਰਦੇ ਐ ਐਸਡੀਐਮ ਸਾਹਿਬ ਦੇ ਧਿਆਨ ਚ ਲਿਆਉਣ ਦਾ ਇਹ ਮਸਲਾ ਨਵੇਂ ਆਏ ਨੇ ਮੇਰੇ ਕੋਲੇ ਉਹਨਾਂ ਦਾ ਨ ਕਰਦੇ ਆ ਕੋਸ਼ਿਸ਼ ਜੇ ਉਹਨੇ ਫੋਨ ਚੱਕ ਲਿਆ ਵੀ ਆ ਲੋਕ ਇੰਨੇ ਔਖੇ ਨੇ ਭਾਈ ਕਹਿੰਦੀ ਆ ਵੀ ਸਾਡੇ ਗੰਦਾ ਪਾਣੀ ਆਉਂਦਾ ਵਾ ਗੰਦਾ ਹੀ ਗੰਦੇ ਨਾਲੇ ਦੇ ਜਿਹੜੇ ਸੀਵਰੇਜ ਆ ਉਹ ਪਾਣੀ ਇਹਦੇ ਵਿੱਚ ਆਉਂਦਾ ਵਾ ਤੇ ਸਾਡੇ ਜਬਾਕ ਬਿਮਾਰ ਪਏ ਹੋਏ ਆ ਅਸੀਂ ਅੱਜ ਤੋਂ 10-20 ਸਾਲ ਪਹਿਲਾਂ ਦਾ ਕੰਮ ਸਾਡੇ ਤੇ ਕਰਤਾ ਸੀ ਬੋਤਲਾ ਲੈ ਕੇ ਨੂੰ ਰੋਡਾਂ ਤੇ ਜਾਣ ਵਾਲੇ ਓਏ ਪਏ ਆ ਸਾਡੇ ਨਹਾਉਣ ਨੂੰ ਪਾਣੀ ਨਹੀਂ ਸਾਡੇ ਪੀਣ ਨੂੰ ਪਾਣੀ ਨਹੀਂ ਕਿੱਥੇ ਜਾਈਏ ਕੱਪੜੇ ਕਿੱਥੇ ਧੋਈਏ ਝੁੱਗੀਆਂ ਨਾਲ ਵੀ ਬੁਰਾ ਹਾਲ ਕੀਤਾ ਪਿਆ ਸਾਡਾ ਇਹਨਾਂ ਨੇ ਹਾਂ ਹਾਂ ਕੀਤਾ ਪਿਆ ਇਹਨਾਂ ਸਰਕਾਰਾਂ ਨੇ ਕੀਤਾ ਐ ਐਮਸੀ ਆ ਕੇ ਕੋਈ ਨਹੀਂ ਖੜਦਾ ਆ ਕੇ ਕਸਰ ਜੱਤ ਦੇ ਕੇ ਤੁਰਦੇ ਲੱਗਦੇ ਕੀ ਗੱਲ ਅਸੀਂ ਬੰਦੇ ਨਹੀਂ ਹੈਗੇ ਅਸੀਂ ਸਿਆਪੇ ਕਰ ਕਰ ਅਸੀਂ ਸਿਆਪੇ ਕਰਦੇ ਰਹਿ ਕੇ ਹਮਦਿਆਰ ਟੋਹਾ ਨਮਾ ਤੋਂ ਨਮਾ ਪਟਾ ਜਾਂਦਾ ਇੱਥੋਂ ਲੀਕ ਇੱਥੋਂ ਲੀਕ ਜਿੱਥੇ ਪਾਣੀ ਨਹੀਂ ਹੁੰਦਾ ਉੱਥੋਂ ਜਾਣ ਕੇ ਪਟਾ ਕੇ ਤੁਰਦੇ ਲੱਗਦੇ ਆ ਜਾਣ ਵੱਜ ਕੇ ਟੂਟੀ ਤੋ बंद नहीं करते हैजार पची सौ दे मुड़के ने आ डा पाता मिट्टी भरती इन्हें आप टूटी के पैसे लाए इन्होंने तो कर दो टूटियां लोट कर पानी नहीं दो टूटिया टूटियां तोड़ के दुबारे पानी भर के ਲੋਟ ਕਰਕੇ ਫੇਰ ਇਹਨੇ ਬੰਦ ਕਰਕੇ ਗਿਆ ਹੁਣ ਮੈਂ ਕਰਿਆ ਪਿਆ ਅੱਧੇ ਲੋਕਾਂ ਨੇ ਕਹਿਣਾ ਵੀ ਤੁਸੀਂ ਤਾਂ ਜਾਣ ਕੇ ਬੋਲਦੇ ਹੋ ਸਰਕਾਰ ਤਾਂ ਕਾੜੀ ਬਹੁਤ ਖੁਸ਼ ਰਹੀ ਆ ਇੱਥੇ ਆ ਕੇ ਦੇਖੋ ਸਰਕਾਰ ਭੈਣ ਚ ਦਾਂਦੀ ਆ ਇੱਥੇ ਹਾਂ ਸਰਕਾਰ ਨੇ ਕੀ ਕੀਤਾ ਉਹਨੇ ਤਾਰਦੀਆਂ ਕੋਠੀਆਂ ਪਾੜੀਆਂ ਦੋ ਦੋ ਵਿਆਹ ਕਰਾ ਲਿਆ ਉਹਨੇ ਹਾਂ ਉਹ ਲੋਕਾਂ ਨੂੰ ਵੀ ਇਹ ਕਹਿੰਦੇ ਵੀ ਕਰਾਓ ਤੁਸੀਂ ਉਹ ਪੈਣ ਚਦਾ ਉਹ ਇੱਥੇ ਆ ਗਏ ਇੱਥੇ ਅਸੀਂ ਗੰਦ ਖਾਂਦੇ ਆ ਸਾਡੇ ਦਿਮਾਗ ਖਾਂਦੇ ਆ ਸਹੀ ਹੈ ਸਹੀ ਹੈ ਬੀਬੀ ਸਾਡੇ ਦਿਮਾਗ ਬੁਮਾਰਾ ਪਿਆ ਉਹ ਲਾ ਕਿ ਜਿਵੇਂ ਵਾਰੀ ਹੈ ਕਿ ਕਿਸੇ ਪੈਣ ਚਾਉਦੀ ਮੇਰੇ ਡੇਰ ਸਾਡੇ ਸੱਪੇਲੇ ਆ ਕੇ ਥੋੜੇ ਕੋਲੇ ਕੋਈ ਲੀਡਰ ਨਹੀਂ ਕੋਈ ਨਹੀਂ ਆਇਆ ਕੋਈ ਨਹੀਂ ਸਰ ਜਨਾ ਨਹੀਂ ਮਾਤਵਾਇਆ ਗਿਆ ਕਿ ਤੱਕਾ ਕੂੜੇ ਹਾਟੇ ਰੋਤੇ ਸਿੱਟੀ ਜਾਂਦੇ ਨਾ ਕੋਈ ਲੀਡਰ ਆਇਆ ਨਾ ਕੋਈ ਲੀਡਰ ਦੇ ਘਰ ਵਾਲੀ ਆਈ ਹੈ ਕੋਈ ਨਹੀਂ ਆਇਆ ਆਪ ਨੇ ਬੱਚੇ ਪਾਲਦੇ ਆ ਮੈਂ ਜਦੋਂ ਇਹ ਸੜਕ ਬਣੀ ਸੀ ਨਾ ਤੁਹਾਨੂੰ ਇਹ ਲੋਸਮੈਂਟ ਕਰਾਈ ਸੀ ਇਹੇ ਕਮੇਟੀ ਵਾਲਿਆਂ ਨੇ ਲੋਸਮੈਂਟ ਇਹ ਕਰਾਈ ਸੀ ਜਿੱਨੇ ਟੁੱਟੀ ਨੀ ਪਟਾਣੇ ਚਾਰ ਕਰਾਇਆ ਫੇਰ ਉਹ ਕਹਿੰਦਾ ਜੁਰਮਾਨਾ ਪਾਵਾਂਗੇ ਅਸੀਂ ਠੀਕ ਹੈ ਹੁਣ ਜੁਰਮਾਨਾ ਕੋਈ ਨਹੀਂ ਹੈਗਾ ਹੋਰ ਫੇਰ ਜਦੋਂ ਇੱਥੇ ਆ ਕੇ ਬਿਲਕੁਲ ਇਹ ਆਮ ਲੋਕਾਂ ਦੇ ਸਵਾਲ ਨੇ ਸਰਕਾਰ ਜੀ ਤੁਹਾਨੂੰ ਜਵਾਬ ਦੇਣਾ ਪਊ ਇੱਕ ਮਿੰਟ ਬੀਬੀ ਅਸੀਂ ਸਰਕਾਰ ਚੇਂਜ ਕੀਤੀ ਅਸੀਂ ਝਾੜੂ ਵਾਲਾ ਜਿਤਾਇਆ ਹੁਣ ਉਹਦੇ ਝਾੜੂ ਪਹਿਣ ਕੇ ਤੋਰ ਦੇ ਖਸਮ ਦੇ ਠੀਕ ਹੈ ਬਿਲਕੁਲ ਦੇਖੋ ਕਿੰਨੇ ਸਰਕਾਰਾਂ ਤੋਂ ਲੋਕ ਅੱਕੇ ਨੇ ਤਪੇ ਹੋਏ ਨੇ ਉਹ ਸਿੱਧੀਆਂ ਗਾਲਾਂ ਤੁਹਾਨੂੰ ਕੱਢ ਰਏ ਆ ਤੇ ਮਸਲਾ ਜੀ ਇਹ ਸਟੋਆਂ ਦਾ ਮਸਲਾ ਤੁਸੀਂ ਦੇਖੋ ਵੀ 10 ਫੁੱਟ ਘਟੋਗਾ ਡੂੰਗੇ ਟੋਏ ਨੇ ਇਹ ਜੇ ਇਹਨਾਂ ਦਾ ਕੋਈ ਬੱਚਾ ਰਾਤ ਨੂੰ ਕੋਈ ਡੈਪਿਆ ਤਾਂ ਕੀ ਹਾਲ ਹੋਊਗਾ ਇੱਕੋ ਪਰਿਆ ਇੰਦਾਂ ਦੇ ਟੋਏ ਪੱਟ ਕੇ ਅੱਜ 15 ਦਿਨ ਹੋ ਗਏ ਬਾਈ 15 ਦਿਨ ਹੋ ਗਏ ਨੇ ਤੇ ਇਹਨਾਂ ਦਾ ਹਾਲ ਇਹੀ ਹੈ ਸੋ ਇਸ ਜਿਹੜੇ ਟੋਏਆਂ ਦੇ ਕਰਕੇ ਜਿਹੜਾ ਇਹ ਧਰਨਾ ਲਗਾਇਆ ਗਿਆ ਹੈ ਉਮੀਦ ਕਰਦੇ ਆਂ ਵੀ ਨਗਰ ਕਾਉਂਸਲ ਘੰਟੇ ਡੇਢ 'ਚ ਇਹ ਮਸਲਾ ਹੱਲ ਕਰੂਗੀ